ਨਾਲ ਅਮਰਿੰਦਰ ਸਿੰਘ Raja Warring ਵੀ ਇੱਥੇ ਪਹੁੰਚੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂ। ਵੜਿੰਗ ਸਾਹਿਬ, ਅੱਜ ਪਹੁੰਚੇ ਅੰਮ੍ਰਿਤਸਰ ਜੀ, ਕੀ ਕਹਿਣਾ ਜੀ?
ਨਤਮਸਤਕ ਹੋਣ ਵਾਸਤੇ ਆਏ ਜੀ, ਨਵੇਂ ਇੰਚਾਰਜ ਆਏ ਨੇ, ਆਸ਼ੀਰਵਾਦ ਲੈਣ ਆਏ ਨੇ। ਸ਼੍ਰੀ ਹਰਿਮੰਦਰ ਸਾਹਿਬ ਮੱਥਾ ਟੇਕਿਆ, ਹੁਣ ਦੁਰਗਿਆਣਾ ਮੰਦਿਰ ਮੱਥਾ ਟੇਕਿਆ, ਰਾਮ ਤੀਰਥ ਜਾਣਾ ਹੈ, ਸੋ ਆਸ਼ੀਰਵਾਦ ਲੈਣ ਆਏ ਨੇ।
ਸਰ, ਕੀ ਕੀ ਤਿਆਰੀਆਂ ਰਹਿਣ ਵਾਲੀਆਂ ਨੇ? ਲੋਕ ਸਭਾ ਦੇ ਇਲੈਕਸ਼ਨ ਕਦੋਂ ਵੀ ਡਿਕਲੇਅਰ ਹੋ ਸਕਦੇ ਨੇ?
ਬਿਲਕੁਲ ਤਿਆਰੀਆਂ ਮੁਕੰਮਲ ਨੇ ਜੀ। ਹੁਣ 4 ਦਿਨ ਇਹਨਾਂ ਨੇ ਉੱਥੇ ਬੈਠ ਕੇ ਆਰਗੇਨਾਈਜੇਸ਼ਨਸ ਦੇ ਨਾਲ ਮੀਟਿੰਗਸ ਕਰਨੀ ਹੈ, ਲੀਡਰਸ ਦੇ ਨਾਲ ਮਿਲਣਾ ਹੈ, ਮੁਲਾਕਾਤ ਕਰਨੀ ਹੈ ਔਰ ਕਿਸ ਤਰ੍ਹਾਂ ਅਸੀਂ ਚੁਣਾਵ ਲੜਨਾ, ਉਹਦੀ ਰਣਨੀਤੀ ਬਣਾਉਣੀ ਹੈ। ਸੋ ਮੇਰਾ ਖਿਆਲ ਮੁਕੰਮਲ ਤਿਆਰੀਆਂ ਦੇ ਨਾਲ ਅਸੀਂ 13 ਦੀਆਂ 13 ਸੀਟਾਂ ਤੇ ਚੁਣਾਵ ਲੜਾਂਗੇ।
ਗਠਬੰਧਨ ਨਾਲ ਲੜੋਗੇ ਆਮ ਆਦਮੀ ਪਾਰਟੀ ਨਾਲ ਕਿ ਆਪਣੀ ਇਕੱਲੇ ਲੜੋਗੇ?
ਮੈਂ ਤੁਹਾਨੂੰ ਕਹਿ ਰਿਹਾ ਕਿ 13 ਦੀਆਂ 13 ਸੀਟਾਂ ਤੇ ਚੁਣਾਵ congress ਪਾਰਟੀ ਲੜੇਗੀ।
ਤੇ ਅਮਰਿੰਦਰ ਸਿੰਘ Raja Warring ਜਿਹੜੇ ਕਿ ਇੱਥੇ ਨਾਲ ਪਹੁੰਚੇ ਨੇ ਔਰ ਉਹਨਾਂ ਨੇ ਇਹ ਦਾਅਵਾ ਕੀਤਾ ਵੀ congress ਜਿਹੜੀ ਕਿ ਪੰਜਾਬ ਅੰਦਰ 13 ਦੀ 13 ਸੀਟਾਂ ਜਿਹੜੀ ਕਿ ਆਪਣੇ ਬਲਬੂਤੇ ਤੇ ਹੀ ਲੜਨ ਜਾ ਰਹੀ ਹੈ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ। ਨਾਲ ਅਮਰਿੰਦਰ ਸਿੰਘ Raja Warring ਵੀ ਇੱਥੇ ਪਹੁੰਚੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂ। ਵੜਿੰਗ ਸਾਹਿਬ, ਅੱਜ ਪਹੁੰਚੇ ਅੰਮ੍ਰਿਤਸਰ ਜੀ, ਕੀ ਕਹਿਣਾ ਜੀ?
ਨਤਮਸਤਕ ਹੋਣ ਵਾਸਤੇ ਆਏ ਜੀ, ਨਵੇਂ ਇੰਚਾਰਜ ਆਏ ਨੇ, ਆਸ਼ੀਰਵਾਦ ਲੈਣ ਆਏ ਨੇ। ਸ਼੍ਰੀ ਹਰਿਮੰਦਰ ਸਾਹਿਬ ਮੱਥਾ ਟੇਕਿਆ, ਹੁਣ ਦੁਰਗਿਆਣਾ ਮੰਦਿਰ ਮੱਥਾ ਟੇਕਿਆ, ਰਾਮ ਤੀਰਥ ਜਾਣਾ ਹੈ, ਸੋ ਆਸ਼ੀਰਵਾਦ ਲੈਣ ਆਏ ਨੇ।
ਸਰ, ਕੀ ਕੀ ਤਿਆਰੀਆਂ ਰਹਿਣ ਵਾਲੀਆਂ ਨੇ? ਲੋਕ ਸਭਾ ਦੇ ਇਲੈਕਸ਼ਨ ਕਦੋਂ ਵੀ ਡਿਕਲੇਅਰ ਹੋ ਸਕਦੇ ਨੇ?
ਬਿਲਕੁਲ ਤਿਆਰੀਆਂ ਮੁਕੰਮਲ ਨੇ ਜੀ। ਹੁਣ 4 ਦਿਨ ਇਹਨਾਂ ਨੇ ਉੱਥੇ ਬੈਠ ਕੇ ਆਰਗੇਨਾਈਜੇਸ਼ਨਸ ਦੇ ਨਾਲ ਮੀਟਿੰਗਸ ਕਰਨੀ ਹੈ, ਲੀਡਰਸ ਦੇ ਨਾਲ ਮਿਲਣਾ ਹੈ, ਮੁਲਾਕਾਤ ਕਰਨੀ ਹੈ ਔਰ ਕਿਸ ਤਰ੍ਹਾਂ ਅਸੀਂ ਚੁਣਾਵ ਲੜਨਾ, ਉਹਦੀ ਰਣਨੀਤੀ ਬਣਾਉਣੀ ਹੈ। ਸੋ ਮੇਰਾ ਖਿਆਲ ਮੁਕੰਮਲ ਤਿਆਰੀਆਂ ਦੇ ਨਾਲ ਅਸੀਂ 13 ਦੀਆਂ 13 ਸੀਟਾਂ ਤੇ ਚੁਣਾਵ ਲੜਾਂਗੇ।
ਗਠਬੰਧਨ ਨਾਲ ਲੜੋਗੇ ਆਮ ਆਦਮੀ ਪਾਰਟੀ ਨਾਲ ਕਿ ਆਪਣੀ ਇਕੱਲੇ ਲੜੋਗੇ?
ਮੈਂ ਤੁਹਾਨੂੰ ਕਹਿ ਰਿਹਾ ਕਿ 13 ਦੀਆਂ 13 ਸੀਟਾਂ ਤੇ ਚੁਣਾਵ congress ਪਾਰਟੀ ਲੜੇਗੀ।
ਤੇ ਅਮਰਿੰਦਰ ਸਿੰਘ Raja Warring ਜਿਹੜੇ ਕਿ ਇੱਥੇ ਨਾਲ ਪਹੁੰਚੇ ਨੇ ਔਰ ਉਹਨਾਂ ਨੇ ਇਹ ਦਾਅਵਾ ਕੀਤਾ ਵੀ congress ਜਿਹੜੀ ਕਿ ਪੰਜਾਬ ਅੰਦਰ 13 ਦੀ 13 ਸੀਟਾਂ ਜਿਹੜੀ ਕਿ ਆਪਣੇ ਬਲਬੂਤੇ ਤੇ ਹੀ ਲੜਨ ਜਾ ਰਹੀ ਹੈ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ। ਨਾਲ ਅਮਰਿੰਦਰ ਸਿੰਘ Raja Warring ਵੀ ਇੱਥੇ ਪਹੁੰਚੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂ। ਵੜਿੰਗ ਸਾਹਿਬ, ਅੱਜ ਪਹੁੰਚੇ ਅੰਮ੍ਰਿਤਸਰ ਜੀ, ਕੀ ਕਹਿਣਾ ਜੀ?
ਨਤਮਸਤਕ ਹੋਣ ਵਾਸਤੇ ਆਏ ਜੀ, ਨਵੇਂ ਇੰਚਾਰਜ ਆਏ ਨੇ, ਆਸ਼ੀਰਵਾਦ ਲੈਣ ਆਏ ਨੇ। ਸ਼੍ਰੀ ਹਰਿਮੰਦਰ ਸਾਹਿਬ ਮੱਥਾ ਟੇਕਿਆ, ਹੁਣ ਦੁਰਗਿਆਣਾ ਮੰਦਿਰ ਮੱਥਾ ਟੇਕਿਆ, ਰਾਮ ਤੀਰਥ ਜਾਣਾ ਹੈ, ਸੋ ਆਸ਼ੀਰਵਾਦ ਲੈਣ ਆਏ ਨੇ।
ਸਰ, ਕੀ ਕੀ ਤਿਆਰੀਆਂ ਰਹਿਣ ਵਾਲੀਆਂ ਨੇ? ਲੋਕ ਸਭਾ ਦੇ ਇਲੈਕਸ਼ਨ ਕਦੋਂ ਵੀ ਡਿਕਲੇਅਰ ਹੋ ਸਕਦੇ ਨੇ?
ਬਿਲਕੁਲ ਤਿਆਰੀਆਂ ਮੁਕੰਮਲ ਨੇ ਜੀ। ਹੁਣ 4 ਦਿਨ ਇਹਨਾਂ ਨੇ ਉੱਥੇ ਬੈਠ ਕੇ ਆਰਗੇਨਾਈਜੇਸ਼ਨਸ ਦੇ ਨਾਲ ਮੀਟਿੰਗਸ ਕਰਨੀ ਹੈ, ਲੀਡਰਸ ਦੇ ਨਾਲ ਮਿਲਣਾ ਹੈ, ਮੁਲਾਕਾਤ ਕਰਨੀ ਹੈ ਔਰ ਕਿਸ ਤਰ੍ਹਾਂ ਅਸੀਂ ਚੁਣਾਵ ਲੜਨਾ, ਉਹਦੀ ਰਣਨੀਤੀ ਬਣਾਉਣੀ ਹੈ। ਸੋ ਮੇਰਾ ਖਿਆਲ ਮੁਕੰਮਲ ਤਿਆਰੀਆਂ ਦੇ ਨਾਲ ਅਸੀਂ 13 ਦੀਆਂ 13 ਸੀਟਾਂ ਤੇ ਚੁਣਾਵ ਲੜਾਂਗੇ।
ਗਠਬੰਧਨ ਨਾਲ ਲੜੋਗੇ ਆਮ ਆਦਮੀ ਪਾਰਟੀ ਨਾਲ ਕਿ ਆਪਣੀ ਇਕੱਲੇ ਲੜੋਗੇ?
ਮੈਂ ਤੁਹਾਨੂੰ ਕਹਿ ਰਿਹਾ ਕਿ 13 ਦੀਆਂ 13 ਸੀਟਾਂ ਤੇ ਚੁਣਾਵ congress ਪਾਰਟੀ ਲੜੇਗੀ।
ਤੇ ਅਮਰਿੰਦਰ ਸਿੰਘ Raja Warring ਜਿਹੜੇ ਕਿ ਇੱਥੇ ਨਾਲ ਪਹੁੰਚੇ ਨੇ ਔਰ ਉਹਨਾਂ ਨੇ ਇਹ ਦਾਅਵਾ ਕੀਤਾ ਵੀ congress ਜਿਹੜੀ ਕਿ ਪੰਜਾਬ ਅੰਦਰ 13 ਦੀ 13 ਸੀਟਾਂ ਜਿਹੜੀ ਕਿ ਆਪਣੇ ਬਲਬੂਤੇ ਤੇ ਹੀ ਲੜਨ ਜਾ ਰਹੀ ਹੈ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।